ਮੇਰਾ ਨਾਮ ਜਸਵਿੰਦਰ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੰਧੂ ਖੁਰਦ ਜੀ।
ਕੀ ਕਹਿਣਾ ਚਾਹੋਗੇ ਤੁਸੀਂ, ਰਵੀ ਸਿੰਘ ਹੋਰਾਂ ਨੇ ਯਾਤਰਾ ਜਿਹੜੀ ਹੈ ਸ਼ੁਰੂ ਕਰਵਾਈ ਹੈ?
ਉਹਨਾਂ ਦਾ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਸਾਨੂੰ। ਹਾਂਜੀ, ਜਿਹੜੇ ਆ ਨਹੀਂ ਸਕਦੇ ਉਹ ਵੀ ਆਏ ਆ, ਤੇ ਜਿਹੜੇ ਚੱਲ ਫਿਰ ਸਕਦੇ ਉਹਨਾਂ ਦੀ ਵੀ ਸੇਵਾ ਕਰਦੇ ਆ, ਦੂਜਿਆਂ ਦੀ ਵੀ ਬਹੁਤ ਫੜ ਕੇ ਸੇਵਾ ਕਰਦੇ ਆ।
ਜੀ। ਠੀਕ ਹੈ ਜੀ।
ਕੋਈ ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਹੈਗੀ।
ਮਾਤਾ ਜੀ, 84 ਦੇ ਵਿੱਚ ਕੀ ਕੁਝ ਪਰਿਵਾਰ ਦੇ ਨਾਲ ਹੋਇਆ ਸੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੀ ਸਟੋਰੀ?
ਪਰਿਵਾਰ ਦੇ ਨਾਲ ਜੀ, ਸਾਡੇ ਪਿੰਡ ਦੇ ਨੇੜੇ ਪਿੰਡ ਨੈਣੇਵਾਲ ਹੈ ਜੀ।
ਜੀ।
ਉੱਥੇ ਉਹ ਅੱਗੇ ਉਦੋਂ ਕੁਛ ਸਾਧਾਂ ਦੇ ਡੇਰਿਆਂ ਨੂੰ ਸਿੰਘ ਚੰਗਾ ਨਹੀਂ ਸੀ ਸਮਝਦੇ, ਤੇ ਉਹਨਾਂ ਨੇ ਜਾਣੀ ਉਸ ਜਿਹੜਾ ਡੇਰੇ ਵਾਲਾ ਸਾਧ ਸੀ ਉਹ ਮਾਰਿਆ ਗਿਆ, ਕਤਲ ਪਤਾ ਨਹੀਂ ਕਿਹਨੇ ਕੀਤਾ, ਕਿਤੇ ਨਹੀਂ ਕੀਤਾ।
ਜੀ।
ਇਹ ਸਾਡੇ ਸਿੰਘ ਨੂੰ ਨਾਲ ਅਰੈਸਟ ਕਰ ਲਿਆ ਉਹਨਾਂ ਨੇ।
ਜੀ।
ਹਾਂਜੀ, ਫਿਰ ਉਹ ਸੰਗਰੂਰ ਜੇਲ੍ਹ 'ਚ 2 ਸਾਲ ਰਹੇ ਹੈ।
ਜੀ।
ਉਦੋਂ ਬਾਅਦ ਉਹਨਾਂ ਦਾ ਕੇਸ ਜਦੋਂ ਸ਼ਨਾਖਤ ਸਨੂਖਤ ਹੋਈ ਤੇ ਉਹ ਬਰੀ ਹੋ ਗਏ।
ਜੀ।
ਬਰੀ ਹੋ ਕੇ ਘਰੇ ਆਏ ਹੈ। ਘਰੇ ਵੀ ਉਹ 2 ਸਾਲ, 1.75 ਸਾਲ ਰਹੇ ਹੈ ਜਾਣੀ।
ਮਾਤਾ ਜੀ, ਉਸ ਸਮੇਂ ਤੁਹਾਡੀ ਉਮਰ ਕਿੰਨੀ ਸੀ ਤੇ ਤੁਹਾਡੇ ਹਸਬੰਡ ਉਹਨਾਂ ਦੀ ਕਿੰਨੀ ਉਮਰ?
37 ਕੁ ਸਾਲ ਦੀ ਸੀ ਜੀ, ਉਹਨਾਂ ਦੀ ਉਮਰ 42 43 ਸਾਲ ਦੀ ਸੀ।
ਠੀਕ ਹੈ ਜੀ।
ਹਾਂਜੀ
ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਬਰੀ ਹੋ ਕੇ ਆ ਗਏ?
ਜੀ, ਫਿਰ ਪੁਲਿਸ ਫੇਰ ਚੱਕਰ ਮਾਰਦੀ ਸੀ ਤੇ ਉਹਨਾਂ ਤੋਂ ਇੰਟਰੋਗੇਟ ਕਰਦੀ ਸੀ, ਜਾਣੀ ਜਿੰਨਾ ਵੀ ਉਹਨਾਂ ਨੂੰ ਕਿਸੇ ਕੰਮ 'ਚ ਉਹਨਾਂ ਦੀ ਲੋੜ ਪੈਂਦੀ ਸੀ, ਜਾਣੀ ਲੱਗਦਾ ਸੀ ਵੀ ਇਹ ਸ਼ੱਕੀ ਹੈ ਹੁੰਦਾ, ਤੇ ਉਹ ਲੈ ਕੇ ਜਾਂਦੇ ਸੀ ਉਹਨਾਂ ਨੂੰ, ਚਲੋ ਉਹ ਪੁੱਛ ਗਿੱਛ ਕਰਕੇ ਛੱਡ ਦਿੰਦੇ ਸੀ।
ਜੀ। ਜੀ। ਜੀ।
ਫਿਰ ਇਹ ਬੇਅੰਤ ਸਿੰਘ ਦਾ ਸੀਗਾ ਜੀ ਕੋਈ, ਤੇ ਉਹਨਾਂ ਨੇ ਉਹਦੀ ਭਾਲ 'ਚ ਜਾਣੀ ਸਾਡੇ ਆਏ ਘਰੇ ਉਹ।
ਜੀ।
ਤੇ ਉਹ ਸਾਨੂੰ ਤਾਂ ਇਸ ਗੱਲ ਦਾ ਮਗਰੋਂ ਪਤਾ ਲੱਗਿਆ ਜਦੋਂ ਬੱਚਿਆਂ ਨੂੰ ਪੁੱਛਿਆ ਵੀ ਬੇਅੰਤ ਕਿੱਥੇ ਹੈ। ਉਹ ਬੱਚੇ ਕਹਿੰਦੇ ਵੀ ਸਾਨੂੰ ਤਾਂ ਕੋਈ ਪਤਾ ਨਹੀਂ ਕੌਣ ਬੇਅੰਤ ਹੈ, ਕੌਣ ਕਿੱਥੇ ਹੈ।
ਜੀ। ਜੀ।
ਉਦੋਂ ਬਾਅਦ ਉਹਨਾਂ ਨੇ ਬੱਚਿਆਂ ਦੇ ਮਗਰ ਖੜ੍ਹੇ ਸੀਗੇ, ਠੁੱਡੇ ਠੱਡੇ ਮਾਰੇ ਬੱਚਿਆਂ ਦੇ, ਤੇ ਸਿੰਘ ਨੂੰ ਦੇਖ ਲਾ ਪਹਿਲਾਂ ਹੀ ਗੱਡੀਆਂ ਬਾਹਰ ਖੜ੍ਹੀਆਂ ਕੀਤੀਆਂ ਸੀ ਉਹਨਾਂ ਦੀਆਂ, ਬਾਹਰ ਲੈ ਗਏ।
ਜੀ। ਅੱਛਾ ਜੀ।
ਤੇ ਉਹ ਉਸ ਦਿਨ ਤੋਂ ਲਾ ਕੇ ਜੀ ਜਨਵਰੀ ਤੱਕ 93 ਤੱਕ ਸਾਨੂੰ ਨਹੀਂ ਪਤਾ ਲੱਗਿਆ ਵੀ ਉਹ ਕਿੱਥੇ ਹੈ।
ਜੀ।
ਬਹੁਤ ਪੁੱਛ ਗਿੱਛ ਕੀਤੀ ਅਸੀਂ, ਥਾਣਿਆਂ 'ਚ ਗਏ, ਭਕਾਈ ਬਹੁਤ ਕੀਤੀ।
ਜੀ।
ਅਤੇ 93 ਦੀ ਜਨਵਰੀ ਨੂੰ ਉਹਨਾਂ ਨੇ ਇੱਕ ਖਬਰ ਲਾਈ ਟ੍ਰਿਬਿਊਨ 'ਚ, ਅਖਬਾਰ 'ਚ, ਕਹਿੰਦੇ ਸਰਜੀਤ ਸਿੰਘ ਉਰਫ ਸੀਤਾ ਪੁੱਤ ਹਰਨੇਕ ਸਿੰਘ ਉਰਫ ਭੋਲੂ ਵੀ ਸੰਧੂ ਕਲਾਂ ਕਰਿਆ, ਸੰਧੂ ਖੁਰਦ ਦੀ ਥਾਂ 'ਤੇ।
ਜੀ। ਜੀ। ਜੀ।
ਉਹਨਾਂ ਨੇ ਉਹ ਖਬਰ ਦਿੱਤੀ ਵੀ ਉਹ ਭਗੌੜਾ ਹੋ ਗਿਆ।
ਅੱਛਾ।
ਹਾਂਜੀ, ਉਸ ਦਿਨ ਤੋਂ ਲਾ ਕੇ ਉਹ ਲਾਪਤਾ ਕੀਤਾ ਵਾ ਪੁਲਿਸ ਦਾ, ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ। ਸਾਡੇ ਘਰੇ ਅੱਜ ਵੀ ਚੱਕਰ ਵੱਜਦੇ ਆ ਪੁਲਿਸ ਦੇ।
ਅੱਛਾ ਜੀ।
ਵੀ ਦੱਸੋ, ਮੁਕਤਸਰ ਤੋਂ ਪੁਲਿਸ ਆਉਂਦੀ ਹੈ ਅਤੇ ਫੂਲ ਥਾਣੇ ਤੋਂ ਪੁਲਿਸ ਆਉਂਦੀ ਹੈ।
ਅੱਛਾ ਜੀ।
ਹਾਂਜੀ, ਪੁੱਛ ਗਿੱਛ ਕਰਦੇ ਆ ਅਤੇ ਜਦੋਂ ਪੁੱਛਦੇ ਆ ਵੀ ਸਿੰਘ ਕਿੱਥੇ, ਅਸੀਂ ਕਹਿੰਦੇ ਨੇ ਵੀ ਤੁਸੀਂ ਲੈ ਕੇ ਗਏ ਹੋ।
ਹੂੰ।
ਅਤੇ ਫਿਰ ਉਹ ਜਾਣੀ ਜਿਹੜੀ ਮੇਰੀ ਤਿੰਨਾਂ ਬੱਚਿਆਂ ਦੀ ਉਹ ਸਾਰੀ ਲਿਖਤ ਪੜਤ ਕਰਕੇ ਸਾਈਨ ਕਰਾ ਕੇ ਮੁੜ ਜਾਂਦੇ। ਕਹਿੰਦੇ ਵੀ ਉਹਦਾ ਸਰਟੀਫਿਕੇਟ ਦਿਓ ਡੈਥ।
ਜੀ।
ਅਸੀਂ ਕਿਹਾ ਵੀ ਕਰਿਆ ਤਾਂ ਤੁਸੀਂ ਆ ਸਾਰਾ ਕੁਛ, ਸਾਡੇ ਕੋਲ ਡੈਥ ਸਰਟੀਫਿਕੇਟ ਕਿੱਥੇ ਹੈ?
ਹੂੰ।
ਅਤੇ ਅਜੇ ਤਾਈਂ ਵੀ ਸਾਨੂੰ ਜਾਣੀ ਪੁਲਿਸ ਇਸ ਗੱਲ 'ਚ ਤੰਗ ਕਰਦੀ ਹੈ।
ਹੂੰ। ਪਰਿਵਾਰ ਦੇ ਵਿੱਚ ਉਦੋਂ ਕੀ ਕਰਦੇ ਸੀਗੇ ਉਹ, ਕੰਮ ਕਾਰ ਕੀ ਸੀ ਉਹਨਾਂ ਦਾ?
ਕੰਮ ਕਾਰ ਜੀ ਪਹਿਲਾਂ ਤਾਂ ਸਾਡੀਆਂ ਗੱਡੀਆਂ ਸੀ ਰਾਜਸਥਾਨ 'ਚ, ਅਤੇ ਉਦੋਂ ਬਾਅਦ ਲਹਿਰ ਜੀ ਚੱਲ ਪਈ, ਉਹ ਚੱਲ ਥੋੜ੍ਹਾ ਬਾਹਲਾ ਕੋਈ ਸਿੰਘ ਆ ਗਿਆ ਹੋਊਗਾ, ਮਾੜਾ ਮੋਟਾ ਸਾਂਭ ਸੰਭਾਈ ਹੋ ਗਈ ਹੋਊਗੀ, ਬਸ ਇਸ ਗੱਲ 'ਚ ਉਹਨਾਂ ਨੇ ਉਹ ਅਰੈਸਟ ਕਰ ਲਿਆ।
ਜੀ। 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 ਘਰ ਦੇ ਵਿੱਚ ਬੱਚੇ ਤੁਹਾਡੇ ਹੋਰ ਅੱਗੇ?
ਬੱਚੇ ਤਿੰਨ ਬੱਚੇ ਆ ਜੀ, ਅਤੇ ਤਿੰਨ ਬੇਟੇ ਹੈ, ਤਿੰਨ ਪੋਤੇ ਹੈ, ਚਾਰ ਪੋਤੀਆਂ, ਸਾਰੇ ਵਿਆਹੇ ਵਰੇ ਹੈ ਅਤੇ ਕੋਈ ਨਸ਼ਾ ਨਹੀਂ, ਪੱਤਾ ਨਹੀਂ, ਕੋਈ ਕੁਛ ਨਹੀਂ।
ਮਾਤਾ ਜੀ, ਉਹਨਾਂ ਦੇ ਜਾਣ ਤੋਂ ਬਾਅਦ ਕਿਉਂਕਿ
ਜਾਣ ਤੋਂ ਬਾਅਦ ਜੀ ਫਿਰ ਵੀ ਪੁਲਿਸ ਆ ਜਾਂਦੀ ਸੀ ਵੀ ਸਾਨੂੰ ਫਲਾਣੇ ਕੇਸ 'ਚ ਲੋੜੀ ਦਾ।
ਕਿੰਨਾ ਕੁ ਔਖਾ ਰਿਹਾ, ਕਿਉਂਕਿ ਤੁਹਾਡਾ ਤੁਸੀਂ ਸਾਰੇ ਬੱਚੇ ਵੀ ਆਪ ਪਾਲੇ, ਫਿਰ ਸਾਰਾ ਕੁਝ ਕਿੰਨਾ ਕੁ ਔਖਾ,
ਹਾਂਜੀ, ਆ ਵੀ ਕਰਨਾ ਸੀ ਫਿਰ।
ਕਿੰਨਾ ਕੁ ਔਖਾ ਸੀ ਉਹ?
ਕੋਈ ਸੱਸ ਨਹੀਂ, ਸਹੁਰਾ ਨਹੀਂ, ਕੁਛ ਨਹੀਂ ਸੀ। ਉਹ ਵੀ ਮਾਂ ਪਿਓ ਪਹਿਲਾਂ ਹੀ ਗੁਜ਼ਰੇ ਹੋਏ ਸੀ।
ਹੂੰ।
ਇਹ ਸਿੰਘ 2.5 ਸਾਲ ਦਾ ਸੀ ਜਦੋਂ ਇਹਨਾਂ ਦੀ ਬਾਪ ਦੀ ਮੌਤ ਹੋ ਗਈ। ਮਾਤਾ ਨੇ ਵੀ ਨਰਕ ਹੀ ਭਰਿਆ ਅਤੇ ਤੁਹਾਨੂੰ ਪਤਾ ਵੀ ਇਹੋ ਜਿਹੇ ਸਮੇਂ 'ਚ ਫਿਰ ਨਰਕ ਹੀ ਹੈ।
ਸਰਕਾਰਾਂ ਨੇ ਬਾਂਹ ਫੜੀ ਕਿ ਨਹੀਂ ਫੜੀ?
ਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਵਿੰਦਰ ਸਿੰਘ ਆ ਅਤੇ ਅਸੀਂ Khalsa Aid ਵੱਲੋਂ ਇਹ ਜਿਹੜੀ ਸੇਵਾ ਆਰੰਭ ਕੀਤੀ ਆ, ਆਪਣੀ ਸੰਸਥਾ ਨਾਂ Khalsa Aid ਹੈ।
ਅਸੀਂ ਦੇਖ ਰਹੇ ਸੀ ਯਾਤਰਾ ਤੁਸੀਂ ਲੈ ਕੇ ਆਏ ਹੋ, ਜਿਹਦੇ ਵਿੱਚ ਖਾਸ ਤੌਰ ਤੇ 84 ਕਰ ਸਕਦੇ ਹੋ।
ਇਹ ਯਾਤਰਾ ਜਿਹੜੀ ਆ, ਜਿਹੜੇ 84 ਦੇ ਟਾਈਮ ਸ਼ਹੀਦ ਹੋਏ ਸੀ ਪਰਿਵਾਰ, ਉਸ 84 'ਤੇ ਜਾਂ 84 ਤੋਂ ਬਾਅਦ ਜਿਹੜਾ ਕਾਲਾ ਦੌਰ ਚੱਲਿਆ ਸੀ, ਕਾਲਾ ਦੌਰ ਉਹਨੂੰ ਤਾਂ ਕਰਕੇ ਕਹਿੰਦੇ ਆ ਕਿ ਇਹਨਾਂ 'ਚ ਬਹੁਤ ਪਰਿਵਾਰ ਉਹ ਵਾ ਜਿਨ੍ਹਾਂ ਦੇ ਘਰਾਂ ਦੇ ਜਿਹੜੇ ਦੀਵੇ ਸੀ ਉਹ ਬੁਝ ਗਏ ਆ।
ਜੀ।
ਉਹਨਾਂ ਪਰਿਵਾਰਾਂ 'ਚ ਮੁੜ ਕੇ 10-10 20-20 ਸਾਲ ਕੋਈ ਆਨੰਦ ਕਾਰਜ ਨਹੀਂ ਹੋਏ।
ਇਹਨਾਂ ਪਰਿਵਾਰਾਂ ਨੂੰ ਤਕਰੀਬਨ ਕਈਆਂ ਪਰਿਵਾਰਾਂ ਵਿੱਚ ਇੱਦਾਂ ਦੇ ਜਿਨ੍ਹਾਂ ਨੂੰ ਉਹਨਾਂ ਦੀਆਂ ਦੇਹ ਤੱਕ ਨਹੀਂ ਮਿਲੀ, ਸੰਸਕਾਰ ਨਹੀਂ ਕਰ ਸਕੇ, ਇਹ ਸਿਰਫ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਆ। ਅਤੇ Khalsa Aid ਦਾ ਮਕਸਦ ਪਹਿਲਾਂ ਤੋਂ ਹੀ Khalsa Aid ਇਹਨਾਂ ਪਰਿਵਾਰਾਂ ਦੀ ਸੇਵਾ ਕਰ ਰਹੀ ਆ। ਸਾਡੇ ਕੋਲੋਂ 170 ਪਰਿਵਾਰ ਆ ਜਿਨ੍ਹਾਂ ਦੀ ਅਸੀਂ ਸੇਵਾ Khalsa Aid ਵੱਲੋਂ ਚੱਲਦੀ ਆ। ਉਹ ਮਹੀਨਾਵਾਰੀ ਪੈਨਸ਼ਨ ਦੇ ਰੂਪ ਵਿੱਚ ਆ, ਐਜੂਕੇਸ਼ਨ ਆ, ਮੈਡੀਕਲ ਆ ਜਾਂ ਘਰਾਂ ਦੀ ਮੁੜ ਉਸਾਰੀ ਦਾ ਕੰਮ ਆ ਜਿਹੜਾ, ਉਹ ਇਹਨਾਂ ਪਰਿਵਾਰਾਂ ਦੀ ਜਿਹੜੀ ਦੇਖ ਰੇਖ ਆ Khalsa Aid ਵੱਲੋਂ ਚੱਲਦੀ ਆ। ਅਤੇ ਇਸ ਸਾਲ ਦੇ ਵਿੱਚ ਅਸੀਂ ਇੱਕ ਉਪਰਾਲਾ ਕੀਤਾ ਸੀ ਕਿ ਇਹਨਾਂ ਪਰਿਵਾਰਾਂ ਨੂੰ ਜਿਹੜੇ ਪੰਜਾਬ ਦੇ ਤਿੰਨ ਤਖਤ ਆ ਉਹਨਾਂ ਦੇ ਦਰਸ਼ਨ ਦਿਦਾਰੇ ਕਰਾਏ ਜਾਣ। ਅਤੇ ਇਹ ਪ੍ਰੋਗਰਾਮ ਅਸੀਂ ਫਿਰ ਇਹਨਾਂ ਪਰਿਵਾਰਾਂ ਨਾਲ ਔਨ ਕਾਲ ਗੱਲਬਾਤ ਕਰਕੇ ਸਾਰਾ ਤਿਆਰ ਕੀਤਾ। ਮੌਸਮ ਦੇ ਹਿਸਾਬ ਦੇ ਨਾਲ ਜਾਂ ਕੁਛ ਪਰਿਵਾਰ ਜਿਹੜੇ ਇਹਦੋਂ ਵੀ ਬਜ਼ੁਰਗ ਆ, ਚੱਲ ਫਿਰ ਨਹੀਂ ਸਕਦੇ, ਇਸ ਕਰਕੇ ਜਿਹੜੇ ਸਾਡੇ ਨਾਲ ਇਸ ਟਾਈਮ ਜਿਹੜੇ 30 ਪਰਿਵਾਰ ਆਏ ਆ, ਇੱਕ ਪਹਿਲੀ ਵਾਰਾਂ ਦਾ ਹੋਣ ਕਰਕੇ ਵੀ ਹੁਣ ਅਸੀਂ ਹੋ ਸਕਦਾ ਜਦੋਂ ਦੁਬਾਰਾ ਯਾਤਰਾ ਕਰਾਂਗੇ ਤਾਂ ਸਾਡੇ ਨਾਲ ਇਹ ਪਰਿਵਾਰਾਂ ਦੀ ਗਿਣਤੀ ਜਿਹੜੀ ਆ ਉਹ ਜ਼ਿਆਦਾ ਹੋਊਗੀ।
ਤੁਸੀਂ ਪਰਿਵਾਰਾਂ ਦੀ ਬਾਂਹ ਫੜੀ ਹੈ, ਜਿਵੇਂ ਤੁਸੀਂ ਕਿਹਾ ਕਿ ਫਾਈਨੈਂਸ਼ੀਅਲੀ ਜਿਹੜਾ ਹੈ, ਆਰਥਿਕ ਤੌਰ ਤੇ ਕਰ ਰਹੇ ਹੋ।
ਇਸ ਚੀਜ਼ 'ਚ ਇਹਦੇ ਵਿੱਚ ਪਰਿਵਾਰਾਂ ਦਾ ਸਾਨੂੰ ਜਿਹੜੇ ਸਾਡੇ ਨਾਲ ਬੀਬੀਆਂ ਮਾਤਾਵਾਂ ਆਈਆਂ ਨੇ, ਉਹਨਾਂ ਦਾ ਬਹੁਤ ਵਧੀਆ ਹੁੰਗਾਰਾ ਵਾ ਵੀ ਅਸੀਂ ਇਹ ਯਾਤਰਾ ਕਈਆਂ ਪਰਿਵਾਰਾਂ ਨੇ ਅੱਗੇ ਕੀਤੀ ਆ ਪਰ ਇਕੱਲਿਆਂ ਰੂਪ ਵਿੱਚ ਕੀਤੀ ਆ। ਹੁਣ ਇਹ ਪੰਜਾਬ 'ਚੋਂ ਜਿਹੜੇ ਇੱਥੋਂ ਬਠਿੰਡੇ ਤੋਂ ਵੀ ਆ, ਪਟਿਆਲੇ ਤੋਂ ਵੀ ਆ, ਤਰਨਤਾਰਨ ਤੋਂ ਵੀ ਆ, ਮੋਗੇ ਤੋਂ ਵੀ ਆ, ਅੰਮ੍ਰਿਤਸਰ ਤੋਂ ਵੀ ਆ, ਗੁਰਦਾਸਪੁਰ ਤੋਂ ਵੀ ਆ। ਇਹ ਪਰਿਵਾਰ ਵੈਸੇ ਤਾਂ ਇੱਕ ਦੂਜੇ ਨੂੰ ਜਾਣਦੇ ਆ ਕਿਉਂਕਿ ਸ਼ਹੀਦ ਪਰਿਵਾਰ ਆ, ਕਿਤੇ ਨਾ ਕਿਸੇ ਸਮਾਗਮ 'ਤੇ ਕਿਤੇ ਇਕੱਠੇ ਹੁੰਦੇ ਆ। ਪਰ ਇਹ ਜਿਹੜਾ 5 ਦਿਨ ਦਾ ਸਾਡਾ ਰੂਟ ਪਲਾਨ ਸੀ, ਇਹ 5 ਦਿਨ ਪਰਿਵਾਰ ਇਕੱਠੇ ਰਹਿ ਕੇ ਬਹੁਤ ਖੁਸ਼ੀ ਅਤੇ ਆਨੰਦ ਮਹਿਸੂਸ ਕਰ ਰਹੇ ਆ ਵੀ ਇੱਦਾਂ ਦਾ ਅਸੀਂ ਪਹਿਲੀ ਵਾਰੀ ਜੋ ਉਦੋਂ 84 ਤੋਂ ਬਾਅਦ ਸਾਡੀ ਯਾਤਰਾ ਹੋਈ ਆ, ਪਹਿਲੀ ਵਾਰ ਅਸੀਂ ਇਹ ਯਾਤਰਾ ਜਿਹੜੀ ਪੰਜਾਬ ਦੇ ਤਿੰਨ ਤਖਤਾਂ ਦੀ ਕਰ ਰਹੇ ਹਾਂ।
ਮੋਟਾ ਮੋਟਾ ਕੀ ਰੂਟ ਪਲਾਨ ਰਿਹਾ ਤੁਹਾਡਾ? ਤਿੰਨ ਤਖਤ ਤੇ ਖਾਸ ਤੌਰ ਤੇ ਤੁਸੀਂ ਵਿਜ਼ਿਟ ਕਰ ਰਹੇ ਹੋ, ਨਤਮਸਤਕ ਹੋ ਰਹੇ ਹੋ, ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਗੁਰਦੁਆਰਾ ਸਾਹਿਬਾਨ ਦੇ ਮੋਟਾ ਜਿਹਾ ਰੂਟ ਪਲਾਨ ਸਮਝਾ ਸਕੋ ਤੇ ਕਦੋਂ ਯਾਤਰਾ ਸ਼ੁਰੂ ਹੋਈ ਸੀ, ਕਦੋਂ ਕੰਪਲੀਟ ਹੋਣੀ, ਕਿੱਥੇ ਜਾ ਕੇ ਕੰਪਲੀਟ?
ਇਹਦੀ ਜਿਹੜੀ ਯਾਤਰਾ ਦੀ ਸ਼ੁਰੂਆਤ ਆਪਣੀ ਹੋਈ ਆ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੋਈ ਆ, ਅਕਾਲ ਤਖਤ ਸਾਹਿਬ ਤੋਂ। ਅਸੀਂ 24 ਤਰੀਕ ਨੂੰ ਜਿਹੜਾ ਰੂਟ ਆਪਣਾ ਸ਼ੁਰੂ ਕੀਤਾ ਸੀ, ਉਹਦੇ ਵਿੱਚ ਜਿੱਥੇ ਵੀ ਪਰਿਵਾਰ ਹੈਗੇ ਸੀ ਉਹਨਾਂ ਨੂੰ ਸਾਡੇ ਸੇਵਾਦਾਰ ਘਰਾਂ ਤੋਂ ਲੈ ਕੇ ਅਸੀਂ ਅੰਮ੍ਰਿਤਸਰ ਸਾਹਿਬ ਇਕੱਠ ਕੀਤਾ। ਉੱਥੋਂ ਫਿਰ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਉੱਥੋਂ ਯਾਤਰਾ ਸ਼ੁਰੂ ਹੋਈ। ਫਿਰ ਤਰਨਤਾਰਨ ਦੇ ਗੁਰੂ ਘਰ ਆ, ਬੀੜ ਬਾਬਾ ਬੁੱਢਾ ਜੀ, ਉਦੋਂ ਤਰਨਤਾਰਨ, ਫਿਰ ਗੋਇੰਦਵਾਲ, ਖਡੂਰ ਸਾਹਿਬ ਅਤੇ ਪਹਿਲੀ ਰਾਤ ਜਿਹੜਾ ਆਪਣਾ ਸਟੇਅ ਸੀ ਉਹ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਸਾਹਿਬ ਸੀ। ਉੱਥੇ ਫਿਰ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰਾ ਕੇ ਅਤੇ ਅਗਲੇ ਦਿਨ ਦਾ ਸਾਡਾ ਸਟੇਅ ਜਿਹੜਾ ਇੱਥੇ ਆਪਣੇ ਅਨੰਦਪੁਰ ਸਾਹਿਬ ਹੋਇਆ ਵਾ। ਅਨੰਦਪੁਰ ਸਾਹਿਬ ਤੋਂ ਅੱਜ ਦਰਸ਼ਨ ਦਿਦਾਰੇ ਕਰਦੇ ਹੋਏ ਭੱਠਾ ਸਾਹਿਬ, ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਅਤੇ ਰਾਤ ਜਿਹੜਾ ਸਟੇਅ ਸਾਡਾ ਦੂਖ ਨਿਵਾਰਨ ਪਟਿਆਲੇ ਦਾ ਵਾ। ਅਗਲੇ ਦਿਨ ਪਟਿਆਲੇ ਤੋਂ ਚੱਲ ਕੇ ਰਸਤੇ ਵਿੱਚ ਜਿਹੜੇ ਗੁਰਧਾਮ ਆਉਂਦੇ ਨੇ ਉਹਨਾਂ ਦੇ ਦਰਸ਼ਨ ਕਰਦੇ ਕਰਦੇ ਫਿਰ ਅਸੀਂ ਦਮਦਮਾ ਸਾਹਿਬ ਪਹੁੰਚਣਾ ਵਾ। ਦਮਦਮਾ ਸਾਹਿਬ ਤੋਂ ਅਸੀਂ ਸ੍ਰੀ ਮੁਕਤਸਰ ਸਾਹਿਬ ਦੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਅਤੇ ਵਾਪਸੀ ਜਿਹੜੀ ਸ਼ੁੱਕਰਵਾਰ ਸ਼ਾਮ ਨੂੰ ਅਸੀਂ ਅੰਮ੍ਰਿਤਸਰ ਸਾਹਿਬ ਪਹੁੰਚਣਾ ਵਾ। ਹਾਂਜੀ, ਇਹਦੇ ਵਿੱਚ ਮੀਡੀਆ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਵਾ। ਜਿੱਥੇ ਜਿੱਥੇ ਵੀ ਜਿੰਨਾ ਵੀ ਵੀਰਾਂ ਨਾਲ ਗੱਲ ਹੁੰਦੀ ਆ ਉਸ ਇਲਾਕੇ ਦੇ ਜਾਂ ਉਸ ਸੁਲਤਾਨਪੁਰ ਤੋਂ ਆ, ਅੱਜ ਇੱਥੇ ਤੁਸੀਂ ਵੀ ਆਏ ਆ, ਤੁਹਾਡਾ ਵੀ ਧੰਨਵਾਦ ਆ। ਹੋਰ ਮੀਡੀਆ ਵੀ ਇੱਥੇ ਪਹੁੰਚਿਆ ਵਾ। ਮੀਡੀਆ ਦੀ ਸਾਨੂੰ ਸਹਿਯੋਗ ਬਹੁਤ ਵਧੀਆ ਰਿਹਾ ਵਾ, ਹਰ ਜਗ੍ਹਾ 'ਤੇ ਸਾਨੂੰ ਕਵਰੇਜ ਕਰ ਰਹੇ ਆ।
ਤੇ ਬਾਕੀ ਗੱਲ ਜਿਹੜੀ ਆਪਣੀ ਸ਼੍ਰੋਮਣੀ ਕਮੇਟੀ ਦੀ ਆ, ਇਹਦੇ ਵਿੱਚ ਵੀ ਅਜੇ ਤੱਕ ਤਾਂ ਸਾਨੂੰ ਠੀਕ ਹੀ ਰਿਹਾ ਸਹਿਯੋਗ। ਬਾਕੀ ਹੁਣ ਅੱਗੇ ਜਿਹੜੇ ਰਹਿ ਗਏ ਆ ਗੁਰੂ ਘਰ, ਉਹਨਾਂ ਦਾ ਦੇਖਦੇ ਹਾਂ ਵੀ ਸਾਨੂੰ ਕੀ ਸਹਿਯੋਗ ਉੱਥੋਂ ਮਿਲਦਾ।
ਠੀਕ ਹੈ, ਤੁਸੀਂ ਫਾਈਨੈਂਸ਼ੀਅਲ ਮਦਦ ਦੀ ਜਿਹੜੀ ਗੱਲ ਕਰ ਰਹੇ ਸੀਗੇ, ਕਿੰਨੇ ਕੁ ਸਮੇਂ ਤੋਂ ਜਿਹੜਾ ਇਹਨਾਂ ਪਰਿਵਾਰਾਂ ਨੂੰ ਜਿਹੜੀ ਮਦਦ ਚੱਲ ਰਹੀ ਹੈ ਤੇ ਕੀ ਜੇ ਮੈਂ ਉਹਨੂੰ ਫਿਗਰਸ ਦੇ ਵਿੱਚ ਪੁੱਛਾਂ, ਕਿੰਨੀ ਕੁ ਜਿਹੜੀ ਪੈਨਸ਼ਨ ਦੇ ਰੂਪ ਦੇ ਵਿੱਚ ਸੇਵਾ ਜਿਹੜੀ ਹੈ?
ਇਹਨਾਂ ਪਰਿਵਾਰਾਂ ਦੀ ਜਿਹੜੀ ਆਇਡੈਂਟੀਫਾਈ ਸੀ, ਅਸੀਂ 2010 ਤੋਂ ਸ਼ੁਰੂ ਹੋਈ ਸੀ। ਪੰਜਾਬ ਦੇ ਵਿੱਚ Khalsa Aid ਨੇ 2010 ਤੋਂ ਕੰਮ ਸ਼ੁਰੂ ਕੀਤੇ ਸੀ। ਉਦੋਂ ਤੋਂ ਇਹਨਾਂ ਪਰਿਵਾਰਾਂ ਦੀ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਹੁਣ ਅਸੀਂ ਇਸ ਟਾਈਮ ਜਿਹੜੀ ਮਹੀਨਾਵਾਰੀ ਪੈਨਸ਼ਨ ਦੇ ਰੂਪ, ਸੇਵਾ ਦੇ ਰੂਪ ਵਿੱਚ ਦੇ ਰਹੇ ਸੀ, ਉਹਨੂੰ ਪੈਨਸ਼ਨ ਨਹੀਂ ਕਹਿੰਦੇ, ਸੇਵਾ ਕਹਿ ਦਿੰਦੇ ਵੀ ਮਹੀਨਾਵਾਰ ਇਹਨਾਂ ਪਰਿਵਾਰਾਂ ਨੂੰ ਅਸੀਂ ਸੇਵਾ ਜਾ ਰਹੀ ਆ। ਉਹ 170 ਪਰਿਵਾਰ ਆ ਸਾਡੇ ਕੋਲ, ਉਹਨਾਂ ਨੂੰ ਸੇਵਾ ਜਾ ਰਹੀ। ਇਹ ਪਰਿਵਾਰ ਵੀ ਉਹਨਾਂ ਚੋਂ ਹੀ ਆ।
ਤੁਸੀਂ ਸੰਗਤ ਦੇ ਨਾਲ ਤਕਰੀਬਨ ਤੁਸੀਂ ਦੱਸਿਆ 170 ਦੇ ਕਰੀਬ ਪਰਿਵਾਰਾਂ ਦੇ ਮੈਂਬਰ ਜਿਹੜੇ ਅੱਜ ਆਏ ਨੇ, ਤਜਰਬੇ ਉਹਨਾਂ ਨੇ ਕੁਝ ਸਾਂਝੇ ਕੀਤੇ ਹੋਣੇ ਆਪਣੇ, ਜੇ ਤੁਸੀਂ ਕਿਸੇ ਦਾ ਕੋਈ ਤਜਰਬਾ ਸਾਡੇ ਨਾਲ ਸ਼ੇਅਰ ਕਰ ਸਕੋ ਕਿ 84 ਦੇ ਦੌਰ ਦੇ ਵਿੱਚ ਜੋ ਕੁਝ ਵਾਪਰਿਆ।
84 ਇੱਕ ਬਹੁਤ ਆਪਾਂ ਛੋਟਾ ਜਿਹਾ, ਸਾਡੇ ਵਾਸਤੇ ਛੋਟਾ ਵਾ, ਕਿਉਂਕਿ ਜਿਨ੍ਹਾਂ ਪਰਿਵਾਰਾਂ ਨੇ ਉਹ ਪਿੰਡੇ 'ਤੇ ਸ਼ਬਦ ਹੰਢਾਇਆ ਵਾ, ਉਹਨਾਂ ਵਾਸਤੇ ਬਹੁਤ ਵੱਡਾ ਵਾ। ਆਮ ਆਪਾਂ ਸੁਣਿਆ ਸੀ ਵੀ ਜਦੋਂ ਕਿਸੇ 'ਤੇ ਕੇਸ ਪੈ ਜਾਂਦਾ ਜਾਂ ਇੱਦਾਂ ਦੇ ਇਹਨਾਂ ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ, ਪਰ ਉਹ ਪਰਿਵਾਰ ਹੈਗੇ ਆ ਜਿਨ੍ਹਾਂ ਨੇ ਕਈ ਕਈ ਸਾਲ ਘਰ ਉਹਨਾਂ 'ਚ ਦੁਬਾਰਾ ਚੁੱਲ੍ਹਿਆਂ ਨਹੀਂ ਤਪੇ, ਉਹਨਾਂ 'ਤੇ ਰੋਟੀ ਨਹੀਂ ਪਕਾ ਸਕੀ। ਇਹ ਜਿਹੜੀ ਚੀਜ਼ ਆ, ਉਹਨਾਂ ਪਰਿਵਾਰਾਂ ਨਾਲ ਗੱਲਬਾਤ ਕਰਕੇ ਪਤਾ ਲੱਗਦਾ ਵਾ ਵੀ ਉਹ ਪਰਿਵਾਰਾਂ ਨੇ ਉਹ ਦੁੱਖ ਜਿਹੜਾ ਆਪਣੇ ਪਿੰਡੇ 'ਤੇ ਕਿੱਦਾਂ ਹੰਢਾਇਆ। ਜਦੋਂ ਕਿਸੇ ਦੇ ਸਿਰ ਦਾ ਸਾਈਂ ਚਲੇ ਜਾਂਦਾ ਵਾ, ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਜੀਅ ਚਲ ਗਿਆ, ਅਜੇ ਉਹਨਾਂ ਦਾ ਵਰੀਣਾ ਨਹੀਂ ਹੋਇਆ ਅਤੇ ਪੁੱਤ ਦੀ ਲਾਸ਼ ਆ ਗਈ ਆ। ਇਹ ਪਰਿਵਾਰ ਸਾਡੇ ਨਾਲ ਆ। ਇਹ ਉਹ ਆਪਾਂ ਮੇਰੇ ਨਾਲੋਂ ਵਧੀਆ ਤੁਹਾਨੂੰ ਉਹ ਦੱਸ ਸਕਦੇ ਆ ਵੀ ਉਹ ਪਰਿਵਾਰ ਕਿੰਨੇ ਦੁੱਖ ਦੇ ਸਮੇਂ ਵਿੱਚ ਬੀਬੀਆਂ ਮਾਤਾਵਾਂ ਰਹੀਆਂ ਵਾ ਅਤੇ ਹੁਣ ਵੀ ਠੀਕ ਆ। ਅਜੇ ਆਪਣੇ ਹੁਣ ਅਗਾਂਹ ਕਈਆਂ ਦੇ ਪੋਤਰੇ ਪੋਤਰੀਆਂ ਪੜ੍ਹਾ ਕੇ ਅਤੇ ਉਹ ਆਪਣੇ ਪਰਿਵਾਰ ਦੁਬਾਰਾ ਉਹਨਾਂ ਘਰਾਂ ਦੇ ਵਿੱਚ ਦੁਬਾਰਾ ਆਣ ਕੇ ਰਹੇ। ਕਈ ਕਈ ਸਾਲ ਉਹ ਆਪਣੇ ਘਰਾਂ ਵਿੱਚ ਨਹੀਂ ਰਹੇ ਆਣ ਕੇ।
ਜਿਵੇਂ Khalsa Aid ਨੇ ਪਹਿਲ ਕਦਮੀ ਕੀਤੀ ਹੈ, ਲੱਗਦਾ ਕਿ ਸਰਕਾਰਾਂ ਨੂੰ ਵੀ ਜੋ ਕਰਨਾ ਚਾਹੀਦਾ ਸੀ, ਭਾਵੇਂ ਕਿਸੇ ਵੀ ਪਾਰਟੀ ਦੀ ਸਰਕਾਰ ਹੋਈ ਹੋਵੇ, ਉਹਨਾਂ ਨੇ ਓਨਾ ਜ਼ਿਆਦਾ ਇਹਨਾਂ ਦੇ ਪਰਿਵਾਰਾਂ ਦੇ ਬਾਰੇ ਕੀਤਾ ਨਹੀਂ, ਸ਼ਹੀਦ ਪਰਿਵਾਰਾਂ ਦੇ ਬਾਰੇ। ਲੱਗਦਾ ਕਿ ਸਰਕਾਰਾਂ ਨੂੰ ਹਜੇ ਵੀ ਮੌਕਾ ਹੈ, ਮੌਕੇ ਨੂੰ ਸੰਭਾਲਦੇ ਹੋਏ ਆਰਥਿਕ ਮਦਦ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ।
ਦੇਖੋ ਜੀ, ਸਰਕਾਰਾਂ ਤਾਂ ਕੁਛ ਵੀ ਕਰ ਸਕਦੀਆਂ, ਸਾਰੇ ਕੰਮ ਸਰਕਾਰਾਂ ਕਰ ਸਕਦੀਆਂ ਜੇ ਕਿਤੇ ਕਰਨਾ ਚਾਹੁਣ ਤਾਂ। ਅਜੇ ਵੀ ਪਰਿਵਾਰ ਆਪਣੇ ਕੋਲ ਬਹੁਤ ਪਰਿਵਾਰ ਤਾਂ ਇਸ ਦੁਨੀਆ ਨੂੰ ਛੱਡ ਕੇ ਚਲੇ ਜਾ ਚੁੱਕੇ, ਉਹਨਾਂ ਦੇ ਬਜ਼ੁਰਗ ਜਿਨ੍ਹਾਂ ਦੇ ਬੱਚੇ ਸ਼ਹੀਦ ਹੋ ਗਏ ਆ, ਬਜ਼ੁਰਗ ਚਲੇ ਗਏ ਆ। ਅਤੇ ਅਜੇ ਵੀ ਬਹੁਤ ਪਰਿਵਾਰ ਪੰਜਾਬ ਦੇ ਵਿੱਚ ਸਾਡੇ ਤੋਂ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ, ਹੋਰ ਵੀ ਬਹੁਤ ਪਰਿਵਾਰ ਆ ਜਿਹੜੇ ਇਸ ਦਰਦ ਦੇ ਪੀੜਤ ਆ। ਅਸੀਂ 170 ਪਰਿਵਾਰ ਨਹੀਂ, ਹੋਰ ਬਹੁਤ ਪਰਿਵਾਰ ਆ। ਜੇ ਇਹਨਾਂ ਸਾਰਿਆਂ ਨੂੰ ਆਇਡੈਂਟੀਫਾਈ ਕਰਕੇ ਸਰਕਾਰ ਕੋਈ ਉਹਨਾਂ ਦੀ ਸਪੋਰਟ ਕਰੇ, ਇਹਨਾਂ ਦੀ ਬਾਂਹ ਫੜੇ ਤਾਂ ਬਹੁਤ ਵਧੀਆ ਹੋ ਸਕਦਾ, ਸਾਡੇ ਨਾਲੋਂ ਵਧੀਆ ਕਰ ਸਕਦੇ ਹੋ।